ਇੱਕ ਪੈਂਹਠ ਦਾ ਚੱਕੋ ਡਿਸਕਾਊਂਟ, ਪੰਦਰਾਂ ਪੰਦਰਾਂ ਹਜ਼ਾਰ ਡਿਸਕਾਊਂਟ ਮਿਲੀ ਆ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਮੰਡੀ ਤੇ। ਬਾਈ ਦਾ ਨੰਬਰ ਲਾਇਆ ਹੋਇਆ ਸਕਰੀਨ ਤੇ ਵੀ ਲਾ ਦੂੰ, ਬਾਈ ਨੇ ਬੋਲਤਾ ਉਹ ਵੀ ਲਾ ਦੂੰਗਾ, ਕੋਈ ਚੱਕਰ ਨਹੀਂ। ਆਹ ਦੱਸ ਦੇ ਬਾਈ। ਹਾਂਜੀ, ਦੱਸੋ ਫਿਰ ਇਹਦੇ ਬਾਰੇ।
ਅਠਾਨਵੇਂ ਮਾਡਲ ਹੈ।
ਅਠਾਨਵੇਂ ਮਾਡਲ ਹੈ, ਹਾਂਜੀ।
ਹਾਂਜੀ, ਇੱਕ ਤੇਈ ਰੇਟ।
ਇੱਕ ਤੇਈ ਰੇਟ ਰੱਖਿਆ ਹੋਇਆ ਜੀ।
ਦਸ ਦਾ ਦੇ ਦਾਂਗੇ।
ਇੱਕ ਦਸ ਦਾ ਦੇ ਦੂਗਾ ਜੀ, ਇੱਕ ਤੇਈ ਰੇਟ, ਯਾਨੀ ਕਿ ਵੀ ਤੇਰਾਂ ਹਜ਼ਾਰ ਡਿਸਕਾਊਂਟ ਦੇਵੋਗੇ। ਠੀਕ ਹੈ ਜੀ। ਤੇ ਟਾਇਰ ਦਿਖਾ ਬਾਈ ਇਹਦੇ ਟਾਇਰ, ਟਾਇਰ ਦਿਖਾ ਦੇ ਸਾਰੇ। ਕਿਤੋਂ ਲੀਕ ਨਹੀਂ ਬਾਈ, ਜਮਾ ਸਹੀ ਪਿਆ, ਕੋਈ ਟੋਕਾ ਨਹੀਂ ਚੋਇਆ, ਤੜਕੇ ਦਾ ਖੜਾ ਟਰੈਕਟਰ ਪੂਰਾ ਸਾਫ਼ ਹੈ। ਤਾਂ ਤੁਹਾਡਾ ਨੰਬਰ ਦੱਸ ਦਿਓ ਜੀ।
ਪਚੱਤਰ ਜ਼ੀਰੋ ਉਨਾਨਵੇਂ।
ਪਚੱਤਰ ਜ਼ੀਰੋ ਉਨਾਨਵੇਂ।
ਉਨਤਾਲੀ ਇੱਕ ਸੌ ਤੇਤੀ।
ਉਨਤਾਲੀ ਇੱਕ ਸੌ ਤੇਤੀ। ਲਓ ਜੀ, ਇਹ ਤਾਂ ਇਹਦਾ ਨੰਬਰ। ਤਾਂ ਪਿੰਡ ਕਿਹੜਾ?
ਬਹਿਮਨ ਜੱਸਾ ਸਿੰਘ।
ਬਹਿਮਨ ਜੱਸਾ ਸਿੰਘ, ਉੱਥੋਂ ਆ ਕੇ ਵੀ ਲਿਜਾ ਸਕਦਾ।
ਠੀਕ ਹੈ।
ਹਾਂਜੀ, ਉੱਥੋਂ ਆ ਕੇ ਵੀ ਲਿਜਾ ਸਕਦਾ। ਬਹੁਤ ਘੈਂਟ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਟਰੈਕਟਰ ਨੂੰ, ਸਾਫ਼ ਪਿਆ। ਮੰਡੀ ਦਾ ਸੀਜ਼ਨ ਚੱਲਦਾ, ਤੁਸੀਂ ਖਰੀਦ ਸਕਦੇ ਹੋ। ਜਿੰਨੇ ਆਪਣੇ ਸਬਸਕ੍ਰਾਈਬ ਜੁੜੇ, ਸਹੀ ਹੈ ਕਹਿਤਾ ਸਾਰੇ। ਆ ਜਾ ਬਈ ਅਗਲਾ, ਆ ਵੀ ਦੱਸ ਦੇ ਬਈ। ਇਹ ਅਠਾਨਵੇਂ ਮਾਡਲ ਹੈ, ਅਠਾਨਵੇਂ ਮਾਡਲ ਹੈ।